ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਜੌਬਸ ਐਂਡ ਕਰੀਅਰ ਦੇ ਅਫੀਸ਼ੀਅਲ YouTube channel ਤੇ। ਹਾਜ਼ਰ ਹਾਂ ਸਾਡੇ ਚੈਨਲ ਤੋਂ ਤੁਹਾਡੇ ਲਈ ਸਰਕਾਰੀ ਨੌਕਰੀਆਂ ਦੇ ਇੱਕ ਹੋਰ ਬਹੁਤ ਵਧੀਆ ਨੋਟੀਫਿਕੇਸ਼ਨ ਲੈ ਕੇ। ਅੱਜ ਦੇ ਨੋਟੀਫਿਕੇਸ਼ਨ ਦੇ ਵਿੱਚ ਵੱਖ-ਵੱਖ ਪੋਸਟਾਂ ਜਾਰੀ ਹੋਈਆਂ ਜੀ, ਜਿਹਦੇ ਲਈ ਦਸਵੀਂ ਪਾਸ, ਬਾਰ੍ਹਵੀਂ ਪਾਸ, ਗ੍ਰੈਜੂਏਸ਼ਨ ਪਾਸ ਕੈਂਡੀਡੇਟ ਅਪਲਾਈ ਕਰ ਸਕਣਗੇ। ਬਹੁਤ ਵਧੀਆ ਮੌਕਾ, ਬਹੁਤ ਵਧੀਆ ਸੈਲਰੀ ਰਹਿਣ ਵਾਲੀ ਹੈ। ਪੋਸਟਾਂ ਦੇ ਸੰਬੰਧ ਵਿੱਚ ਸਾਰੀ ਜਾਣਕਾਰੀ ਆਪਾਂ ਵੀਡੀਓ 'ਚ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ। ਵੀਡੀਓ ਨੂੰ ਪੂਰਾ ਜ਼ਰੂਰ ਵੇਖਿਓ, ਵੇਖਦੇ ਵੇਖਦੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਅੱਗੇ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਵੀ ਕਰ ਲਿਓ। ਜੇਕਰ ਸਾਡੇ ਚੈਨਲ ਨੂੰ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਿਓ। ਘਰ ਬੈਠੇ ਸਰਕਾਰੀ ਨੌਕਰੀਆਂ ਦੇ ਅਪਡੇਟਸ, ਨੋਟੀਫਿਕੇਸ਼ਨਸ ਤੁਹਾਨੂੰ ਮਿਲਦੇ ਰਿਹਾ ਕਰਨਗੇ ਜੀ। ਦੇ ਨੋਟੀਫਿਕੇਸ਼ਨ ਦੀ ਗੱਲ ਕਰ ਲੈਂਦੇ ਹਾਂ ਜੀ। ਵੱਖ-ਵੱਖ ਪੋਸਟਾਂ ਜਾਰੀ ਹੋਈਆਂ ਜੀ। ਸਭ ਤੋਂ ਪਹਿਲਾਂ ਪੋਸਟਾਂ ਦੀ ਗੱਲ ਕਰ ਲੈਂਦੇ ਹਾਂ। ਮੈਨੇਜਰ ਇੱਕ ਪੋਸਟ ਹੈ ਜੀ ਤੇ ਪੰਦਰਾਂ ਹਜ਼ਾਰ ਤਿੰਨ ਸੌ ਰੁਪਇਆ ਸੈਲਰੀ ਉੱਕਾ ਪੁੱਕਾ ਲਿਖੀ ਗਈ ਹੈ। ਯੋਗਤਾ a veteran of Army, Navy, Air Force with suitable experience of U R C management। ਪਹਿਲ ਰਹਿਣ ਵਾਲੀ ਹੈ ਜੀ graduation, post graduation with proficiency in English language and accounts ਤੇ ਪਚਵੰਜਾ ਸਾਲ ਤੋਂ ਘੱਟ ਵਾਲਿਆਂ ਨੂੰ ਪਹਿਲ ਰਹਿਣ ਵਾਲੀ ਹੈ ਜੀ ਇਸ ਪੋਸਟ ਦੇ ਲਈ। ਨੈਕਸਟ ਹੈ ਜੀ ਆਫਿਸ ਕਲਰਕ, ਇੱਕ ਪੋਸਟ ਹੈ ਜੀ, ਗਿਆਰਾਂ ਹਜ਼ਾਰ ਅੱਠ ਸੌ ਰੁਪਇਆ ਸੈਲਰੀ ਉੱਕਾ ਪੁੱਕਾ ਇਸ ਪੋਸਟ ਦੇ ਲਈ ਰਹਿਣ ਵਾਲੀ ਹੈ। ਗ੍ਰੈਜੂਏਸ਼ਨ ਜੇਕਰ ਤੁਸੀਂ ਕੀਤੀ ਹੈ plus two with knowledge of English, proficiency in handling computer, experience in office management, ਤੁਸੀਂ ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਹੋ। ਨੈਕਸਟ ਹੈ ਜੀ ਬਿਲਿੰਗ ਕਲਰਕ ਸੇਲਜ਼ਮੈਨ, ਤਿੰਨ ਪੋਸਟਾਂ ਦੀ, ਗਿਆਰਾਂ ਹਜ਼ਾਰ ਅੱਠ ਸੌ ਰੁਪਇਆ ਸੈਲਰੀ ਰਹਿਣ ਵਾਲੀ ਹੈ। Graduation plus two with knowledge of English, proficiency in handling computer, experience in cash handling, ਤੁਸੀਂ ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਹੋ। ਨੈਕਸਟ ਹੈ ਜੀ ਹੈਲਪਰ, ਤਿੰਨ ਪੋਸਟਾਂ ਜਾਰੀ ਹੋਈਆਂ, ਦਸ ਹਜ਼ਾਰ ਚਾਰ ਸੌ ਰੁਪਇਆ ਸੈਲਰੀ ਹੈ ਜੀ। ਹਾਈ ਸਕੂਲ ਐਜੂਕੇਸ਼ਨ ਜੇਕਰ ਤੁਹਾਡੇ ਕੋਲ ਹੈਗੀ ਹੈ, ਤੁਸੀਂ ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਹੋ। ਫਿਜ਼ੀਕਲੀ ਤੁਸੀਂ ਫਿੱਟ ਹੋਣੇ ਚਾਹੀਦੇ ਹੋ ਜੀ। ਸਿਕਿਉਰਿਟੀ ਗਾਰਡ ਚਾਰ ਪੋਸਟਾਂ ਜੀ, ਗਿਆਰਾਂ ਹਜ਼ਾਰ ਦੋ ਸੌ ਰੁਪਇਆ ਸੈਲਰੀ ਰਹਿਣ ਵਾਲੀ ਹੈ ਤੇ ਅ, ਯੋਗਤਾ ਇਹਨਾਂ ਵੱਲੋਂ ਲਿਖਿਆ ਗਿਆ must possess personal gun with licence, physically fit ਹੋਣੇ ਚਾਹੀਦੇ ਹੋ ਤੁਸੀਂ ਜੀ। ਸਟੋਰ ਕੀਪਰ ਇੱਕ ਪੋਸਟ ਹੈ ਜੀ, ਗਿਆਰਾਂ ਹਜ਼ਾਰ ਦੋ ਸੌ ਰੁਪਇਆ ਸੈਲਰੀ ਹੈ। ਹਾਈ ਸਕੂਲ ਜੇਕਰ ਤੁਸੀਂ ਪਾਸ ਕੀਤੀ ਸਿੱਖਿਆ, ਤੁਸੀਂ ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਹੋ, ਫਿਜ਼ੀਕਲੀ ਫਿੱਟ ਹੋਣੇ ਚਾਹੀਦੇ ਹੋ ਜੀ। ਹਾਊਸਕੀਪਰ ਇੱਕ ਪੋਸਟ ਹੈ ਜੀ, ਦਸ ਹਜ਼ਾਰ ਰੁਪਇਆ ਉੱਕਾ ਪੁੱਕਾ ਸੈਲਰੀ ਹੈ ਜੀ। ਹਾਈ ਸਕੂਲ ਸਿੱਖਿਆ ਜੇਕਰ ਤੁਸੀਂ ਰੱਖੀ ਹੈ, ਤੁਸੀਂ ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਹੋ, ਫਿਜ਼ੀਕਲੀ ਤੁਸੀਂ ਫਿੱਟ ਹੋਣੇ ਚਾਹੀਦੇ ਹੋ ਜੀ। ਯੋਗ ਉਮੀਦਵਾਰ ਇਹਨਾਂ ਪੋਸਟਾਂ ਦੇ ਲਈ ਅਪਲਾਈ ਕਰਕੇ ਸਿਲੈਕਸ਼ਨ ਪੱਕੀ ਕਰ ਸਕਦੇ ਹੋ। ਈਐਸਐਮ ਕੰਟੀਨ, ਤਰਨਤਾਰਨ, ਪੰਜਾਬ ਇੱਥੇ ਅਰਜ਼ੀਆਂ ਤੁਸੀਂ ਨੌਂ ਮਾਰਚ ਦੋ ਹਜ਼ਾਰ ਚੌਵੀ ਤੱਕ ਪਹੁੰਚਦੀਆਂ ਕਰਨੀਆਂ। ਪੂਰਾ ਪਤਾ ਵੀ ਦਿੱਤਾ ਹੋਇਆ, ਉਹ ਵੀ ਤੁਸੀਂ ਰੀਡ ਕਰ ਸਕਦੇ ਹੋ। ਨੋਟੀਫਿਕੇਸ਼ਨ ਦਾ ਲਿੰਕ ਅਸੀਂ ਵੀਡੀਓ ਦੀ ਡਿਸਕ੍ਰਿਪਸ਼ਨ 'ਚ ਦਿੱਤਾ ਹੈ, ਡਾਊਨਲੋਡ ਕਰਕੇ ਪੂਰਾ ਰੀਡ ਕਰ ਸਕਦੇ ਹੋ। ਤਾਂ ਇਹ ਜੋ ਪੋਸਟਾਂ ਨੇ ਜੀ ਅ, ਜੋ ਜਾਰੀ ਹੋਈਆਂ, ਈਐਸਐਮ ਕੰਟੀਨ ਤਰਨਤਾਰਨ ਵੱਲੋਂ ਜਾਰੀ ਕੀਤੀਆਂ ਗਈਆਂ। ਤਾਂ ਇਹ ਜੀ ਅੱਜ ਦੀਆਂ ਪੋਸਟਾਂ ਦੀ ਜਾਣਕਾਰੀ। ਇਸ ਤਰ੍ਹਾਂ ਦੇ ਅਪਡੇਟਸ ਦੇ ਲਈ, ਨੌਕਰੀਆਂ ਦੀ ਜਾਣਕਾਰੀ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖੋ, ਸਾਡੇ ਚੈਨਲ ਨੂੰ ਦੇਖਦੇ ਰਿਹਾ ਕਰੋ ਜੀ। ਧੰਨਵਾਦ।